ਨਾ, ਪੂਰਾ 5.5 ਲਾਉਂ ਤਰਦਾ, ਲਿਖਾਈ ਇਹਦੀ
5.5 ਹੋ ਗਿਆ ਫਿਰ, ਲਿਖਾਈ ਹੋ ਗਈ।
ਉਹ ਲਿਖਾਈ ਹੁਣ ਉਹ ਕਰਾਂ, 5400 ਤੈਨੂੰ ਦੇਤਾ, 100 100 ਦਾ ਆਪਦੇ ਤੇ ਕਰਾਉਣੀ ਹੈ। ਹੁਣ ਤੂੰ ਉਹਦੀ ਨਾਂ ਦੇ ਆਪ ਤੇ ਦੇਂਗਾ ਹੀ।
ਯਾਰ 100 ਪਿੱਛੇ ਮੈਂ ਉਹਨੂੰ ਛੱਡਿਆ, 100 ਹੋ ਦਿੰਦਾ ਸੀ।
ਆ ਲੈ ਜਾ, ਲਿਖਾਈ ਤੂੰ ਕਰਾ ਦੇ।
ਨਾ, ਲਿਖਾਈ ਮੈਂ ਕਿਉਂ ਕਰਾਂ? ਮੇਰੇ ਕੀ ਮਕਲਾਵਾ ਖੜਾ 100 ਪਿੱਛੇ?
ਆਪਦੀ ਆਪਦੀ ਕਰਾਉਣੇ ਆ, ਚੱਕ ਫੜ ਯਾਰ 54 ਇੱਧਰ ਕਰ ਧਿਆਨ।
ਨਹੀਂ,
5.5 ਦੇਖ ਲੈ ਲਾ, 5.5 ਗਿਣ ਲੈ ਲਿਖਾਈ।
ਲਿਖਾਈ ਤੂੰ ਕਰਾ ਫਿਰ।
ਨਾ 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 ਨਾ, ਇਹ ਵੀ ਨਹੀਂ, ਆਪਦੀ
ਮੈਂ ਤਾਂ ਯਾਰ ਤੈਨੂੰ ਕਹਿਤਾ
ਅੱਧਾ ਦੀ ਕਰਾ
ਆਪਦੀ ਕਰਾਵਾਂਗੇ,
ਨਾ ਮੈਨੂੰ ਨਾ ਮੈਂ ਲਿਖਾਈ
ਆਪਦੇ ਦੀ ਕਰਾ ਲਓ।
ਆਪਦੀ ਆਪਦੀ ਲਿਖਾਈ ਦੇ 5.5 ਯਾਰ।
ਨਾ ਮੈਨੂੰ ਲਿਖਾਈ ਦੀ ਪੂਰਾ 5.5 ਲਊ, ਲਿਖਾਈ ਤੇਰੀ ਹੋਊਗੀ।
ਆਪ ਲਿਖਾਈ ਤੂੰ ਕਰਾ ਦੇ।
ਲਿਖਾਈ ਦੇ ਰੌਲਾ ਹੈ।
ਨਹੀਂ, ਲਿਖਾਈ ਤੂੰ ਕਰਾ ਦੇ ਫਿਰ।
ਫਿਰ ਉਹ ਭੈਣ ਭਾਈ ਵੀ ਇਕੱਠੇ ਕਰ ਲੈਣ
ਸੌਦਾ ਹੋ ਰਿਹਾ,
ਚਾਹੇ ਫਿਰਦੇ ਰਹੇ, ਮੈਂ
100 200 ਦਾ ਕੀ ਮੂੰਹ ਲੱਗਦਾ।
ਮੇਮਣੇ ਦਾ ਦੇਖਦੇ ਆ ਕੀ ਬਣਦਾ।
ਭੈਣ ਭਾਈ ਫਿਰਦਾ, ਮੇਰਾ ਤਾਂ ਬੱਕਰੀ ਆ, ਮੇਰਾ ਕਿਹੜਾ ਮੈਂ ਕੂਗਾ ਘਰੇ।
ਤੇਰੇ ਕਹਿਣ ਤੇ ਆਇਆ ਬਾਈ, ਮੈਨੂੰ ਤਾਂ ਲੋੜ ਨਹੀਂ।
ਤੂੰ ਲਿਖਾਈ ਕਰਾ ਯਾਰ ਉੱਥੇ, ਲਿਖਾਈ ਕਰਾ ਉੱਥੇ।
ਦੇਖ, ਮੈਂ ਤੇਰੇ ਕਹਿਣ ਤੇ ਆਇਆ, ਤੂੰ ਮੈਨੂੰ ਕਹਿਤਾ ਵੀ ਭੈਣ ਭਾਈ ਇਕੱਠੇ ਹੋ ਜਾਣਗੇ, ਮੈਂ ਤਾਂ ਨਹੀਂ ਤਾਂ ਮੈਂ ਤਾਂ
ਬਾਈ ਹੈ ਦੋਨੇ, ਹੈ ਦੋਨੇ, ਤੁਹਾਨੂੰ ਕਹਿਤਾ ਯਾਰ ਨਹੀਂ, ਪੂਰਾ 5.5 ਲਊ, 5.5 ਲਊ ਪੂਰਾ।
ਤੂੰ ਲਿਖਾਈ ਕਰਾ ਯਾਰ ਉੱਥੇ, ਆ ਫੜ, ਆ ਫੜ। ਉਹ ਲਿਖਾਈ ਉਹ ਕਰਾਉਂਦਾ ਜਾਂ ਐਂ ਕਰ, ਤੂੰ ਲਿਖਾਈ ਕਰਾ, 5.5 ਲੈ ਲੈ।
ਮੈਂ ਕਿਉਂ ਕਰਾਂ? ਮੇਰਾ ਕੀ ਪੁੱਠੇ ਦਿਨ ਆਇਆ 100 ਤਾਂ ਮੈਂ ਉਹਦੇ ਚੋਂ ਛੱਡ ਗਿਆ, ਲਿਖਾਈ ਕਰ ਗਿਆ ਮੈਂ। ਮੇਰਾ ਕਿਉਂ ਕਰੂੰਗਾ ਮੈਂ? ਪਹਿਲਾਂ ਵਪਾਰੀ ਮਾੜਾ ਸੀ ਮੇਰੇ ਨਾਲ ਹੈ।
ਲੈ ਫੜ ਯਾਰ, ਲੈ ਵੀਰੇ।
ਹੈਲੋ,
ਜਿਹੜੀ ਗੱਲ ਹੋਵੇ ਉਹ ਤਾਂ ਆਪਾਂ ਮੰਨ ਲਈਏ।
ਹਾਂ ਹਾਂ, ਕਿਹੜੇ ਬਾਗਾ ਤੇ
ਉਹ ਪੱਠ 6000 ਦੀ ਲੈਣਾ, ਬੱਕਰਾ ਮੈਂ 5.5 ਦਾ ਦਿੰਦਾ ਤੁਹਾਨੂੰ।
ਨੰਬਰ ਆ ਮੇਰੀ ਗੱਲ ਨਾਲ 98727,
ਭੈਣ ਭਰਾ ਨੇ ਦੋਨੇ ਆ।
ਇਹਦਾ ਫਰਕ ਬਹੁਤ ਜਾਂਦਾ।
ਇੱਕ ਮਿੰਟ ਖੜ ਜਾ।
ਨਾ ਹੁਣ ਨਵੇੜਤਾ,
ਆਹੋ, ਖੜਾ ਕੋ ਸਾਡਾ।
98727 35933।
ਫਿਰ ਤਾਂ ਮੈਂ ਉਸੇ ਨੂੰ ਹੱਕਾਂ ਦਾ ਰੋਜ਼ ਦਾ ਗਾਹਕ ਆ ਸਾਡਾ ਉਹ।
ਹਾਂ, ਜਾਂ ਸ਼ੇਰੂ ਕੋਲੇ ਵਗ ਜਾ, ਵਗ ਜਾ, ਵਗ ਜਾ, ਉਹ ਕੋਲ ਗੱਲ ਕਰ। ਆ ਲੈ ਜਾ, ਲਿਖਾਈ ਤੂੰ ਕਰਾ ਦੇ।
ਨਾ, ਲਿਖਾਈ ਮੈਂ ਕਿਉਂ ਕਰਾਂ? ਮੇਰੇ ਕੀ ਮਕਲਾਵਾ ਖੜਾ 100 ਪਿੱਛੇ?
ਆਪਦੀ ਆਪਦੀ ਕਰਾਉਣੇ ਆ, ਚੱਕ ਫੜ ਯਾਰ 5400 ਫੜ।
ਚੱਲ ਆਪਦੀ ਆਪਦੀ ਕਰਾ ਲਓ ਫਿਰ।
ਫੜ ਲੈ ਹੁਣ ਤਾਂ ਯਾਰ, ਲੈ ਦੱਸ ਯਾਰ, ਇਹ
ਓਏ ਆ ਲਾ ਆਪੋ ਆਪਦੀ ਆ ਹੁਣ ਤਾਂ।
ਮੈਂ 100 ਪਿੱਛੇ ਯਾਰ, ਇਹ 100 ਦਾ ਬਹੁਤ ਕੁਛ ਆ।
ਗੱਲ ਬਣੀ ਯਾਰ ਇਹ
ਉਹ ਪੱਠ 6000 ਦੀ ਦਿੰਦਾ, ਬੱਕਰਾ ਮੈਂ 5.5 ਦਾ ਦਿੰਦਾ। ਤੁਹਾਨੂੰ ਕਿਉਂ ਘੱਟ ਕਹਿਣਾ ਮੈਂ? ਮੈਂ ਤਾਂ ਵਧੂਗਾ ਇਹ ਅਗਲੀ ਮੰਡੀ ਨੂੰ, ਮੈਂ ਦੁੱਧ ਕੱਲਾ ਚੁੰਗੂ ਕਿੱਥੇ ਦੋ
5.5
ਓਏ ਆ ਫੜ ਤਾਂ
ਚੁੰਗਦੇ
ਦੇ ਹੀ ਦੇ ਦਿੰਦੇ ਆ ਫਿਰ ਹੁਣ।
ਹੁਣ।
ਨਾ, ਪੂਰਾ 5.5 ਲਾਉਂ ਤਰਦਾ, ਲਿਖਾਈ ਇਹਦੀ ਹੋਊ।
5.5 ਹੀ ਹੋ ਗਿਆ ਫਿਰ, ਲਿਖਾਈ ਹੋ ਗਈ।
ਉਹ ਲਿਖਾਈ ਹੁਣ ਉਹ ਕਰਾਂ, 5400 ਤੈਨੂੰ ਦੇਤਾ, 100 100 ਦਾ ਆਪਦੇ ਤੇ ਕਰਾਉਣੀ ਹੈ।
ਆਪਦੀ ਆਪਦੀ ਲਿਖਾਈ
ਨਹੀਂ ਯਾਰ, 100 ਪਿੱਛੇ ਮੈਂ ਉਹਨੂੰ ਛੱਡਿਆ, 100 ਹੋ ਦਿੰਦਾ ਸੀ, 5.5 ਹੋ
ਹੁਣ ਤੂੰ ਉਹਦੀ ਨਾਂ ਦੇ ਆਪ ਤੇ ਦੇਂਗਾ ਹੀ। ਓਏ ਤੂੰ ਤਾਂ ਹੁਣ ਆਪ ਦੇ ਲਿਖਾਏਂਗਾ ਹੀ, ਤੂੰ ਉਹਦੇ ਨਾਂ ਦੇ ਹੀ।
ਆਪਦੀ
ਬਸ ਆ ਫੜ, ਮੈਂ ਫੜ, ਤੂੰ ਫੜ,
ਲਿਖਾਈ ਇਹਦੀ ਆ 100। ਨਹੀਂ ਯਾਰ,
ਆ।
ਫੜ ਫੜ, ਚੱਲ ਖਾ ਉੱਥੇ।
ਉਹ ਨਹੀਂ ਯਾਰ, ਮੈਂ ਨਹੀਂ ਯਾਰ ਬਾਈ, ਮੈਂ ਨਾ ਨਾ, ਇਹ ਜ਼ਮੀਨ ਯਾਰ 5.5 ਦਾ ਤੈਨੂੰ ਕਿਹਾ, ਪੂਰੇ 5.5 ਤਰਦਾ ਲਾਉਂ ਦੇਣਾ, ਚਿੱਤ ਮੰਨਦਾ ਦੇ ਦੇ,
ਬਾਬਾ ਠੀਕ ਆ, ਮੈਂ ਦੇਗਾ ਦੇਤਾ ਹੁਣ ਤਾਂ। ਉਹ 53 ਲਿਖਾਈ ਉਹ ਕਰਾਊ ਯਾਰ।
5.5 ਲੈ ਲੈ ਲਿਖਾਈ ਆ।
ਨਹੀਂ ਆਪਦਾ ਜਾ, ਮੈਂ ਆਪਦਾ ਬੱਕਰਾ ਮੇਰੇ ਕੋਲੇ ਆ।
ਮੇਰੀ ਗੱਲ ਸੁਣ, ਇੱਧਰ ਕਰ ਧਿਆਨ।
ਮੈਨੂੰ ਉਹ ਵਪਾਰੀ ਮਾੜਾ ਸੀ। ਨਹੀਂ,
5.5 ਦੇਖ ਲੈ ਲਾ, 5.5 ਗਿਣ ਲੈ ਲਿਖਾਈ।
ਲਿਖਾਈ ਤੂੰ ਕਰਾ ਫਿਰ।
ਨਾ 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 ਨਾ, ਇਹ ਵੀ ਨਹੀਂ, ਆਪਦੀ
ਮੈਂ ਤਾਂ ਯਾਰ ਤੈਨੂੰ ਕਹਿਤਾ
ਅੱਧਾ ਦੀ ਕਰਾ
ਆਪਦੀ ਕਰਾਵਾਂਗੇ,
ਨਾ ਮੈਨੂੰ ਨਾ ਮੈਂ ਲਿਖਾਈ
ਆਪਦੇ ਦੀ ਕਰਾ ਲਓ।
ਆਪਦੀ ਆਪਦੀ ਲਿਖਾਈ ਦੇ 5.5 ਯਾਰ।
ਨਾ ਮੈਨੂੰ ਲਿਖਾਈ ਦੀ ਪੂਰਾ 5.5 ਲਊ, ਲਿਖਾਈ ਤੇਰੀ ਹੋਊਗੀ, 100 ਪਿੱਛੇ ਉਹਦੇ ਨਾਲ ਰਹੀ ਹੈ, ਉਹਦੇ ਪਿੱਛੇ ਵੀ ਅੜੀ ਰਹੀ ਇਹੀ 100 ਦੀ ਅੜੀ ਉਹਦੇ ਨਾਲ ਰਹੀ ਹੈ, 100 ਦੀ ਅੜੀ ਰਹੀ ਹੈ ਸਾਡੀ ਯਾਰ।
ਆਹ ਗੱਲ ਗਲਤ ਹੈ ਫਿਰ ਹੁਣ ਤੂੰ ਲਿਖਾਈ ਆਪਦੀ ਤਾਂ
5.5 ਲਊ, ਪੱਠ 6 ਦੀ ਦਿੱਤੀ ਹੈ।
ਚੱਲ ਐਂ ਕਰ, ਮੇਰੀ ਗੱਲ ਹੁਣ ਤੇਰੀ ਵੀ ਨੀ ਗੱਲ ਆ।
ਹਾਂ
ਹੁਣ ਤੂੰ 50 ਰੁਪਏ ਛੱਡ ਦੇ ਨੂੰ ਬਸ। ਤੂੰ ਨਾ ਹੁਣ ਨਾ ਇਹ ਕਰ, ਛੋੜ ਤਾਂ ਕਰੇਗਾ।
ਹਾਂ, ਛੋੜ ਕਰ ਦੂੰਗਾ ਚੱਲ ਬਸ।
ਹਾਂ, ਜਾ ਕਰ ਦੇ, ਲਿਖਾਈ ਕਰਾ ਲੂਗਾ ਇਹ ਜਾ। ਇਹਨੂੰ 5500 ਦੇ
50 ਰੁਪਏ ਦੀ ਗੱਲ ਕੀ।
ਲਓ ਵੀ,
ਫੜਾ ਦੇ, 55 ਇਹਨੂੰ 100 ਹੋਰ ਦੇ।
ਕਿੱਥੋਂ ਆਏ ਜੀ ਆਪਾਂ?
ਧੂਰਕੋਟ।
ਹੋਰ
ਨਹੀਂ, ਪੱਠ ਤਾਂ ਤੂੰ ਮੈਥੋਂ 6 ਦੀ ਲਿਆਉਣਾ ਘਰੋਂ ਚੱਕ ਕੇ, ਬੱਕਰਾ ਮੈਂ ਤੈਨੂੰ 5.5 ਦਾ ਕਹਤਾ ਵੀ ਲਿਖਾਈ ਤੇਰੀ ਹੈ।
ਧੂਰਕੋਟ ਤੋਂ।
ਟੁੱਟਿਆ ਦੇ।
ਲਿਆਣਾ ਲੈ ਜਾ, ਨਹੀਂ ਮੇਰਾ ਹੈਗਾ ਮੇਰੇ ਕੋਲੇ ਨਹੀਂ ਬਾਈ।
ਉਹ ਲਿਖਾਈ ਪਿੱਛੇ ਖੜਾ ਇਹ।
ਲਿਖਾਈ ਦੱਸੀ।
ਹਾਂ, ਲਿਖਾਈ ਪਿੱਛੇ ਪਹਿਲਾਂ ਰਹੇ।
ਕਿੰਨੇ ਦਾ ਕਰਤਾ ਜੀ? ਕਿੰਨੇ ਦਾ ਕਰਤਾ?
ਲੈ 50 ਦੇ ਦੇਣਾ।
5500 ਦਾ। ਇਹ ਬਾਈ ਕਿੱਥੋਂ ਆਇਆ?
ਲੈ 50 ਦਾ ਦੇਵਾਂ।
ਧਨੌਲੇ ਤੋਂ ਹੀ।
ਧਨੌਲੇ ਤੋਂ ਹੀ ਆ। ਕਿਹੜਾ ਖਰੀਦਿਆ ਨਾ ਉਹ ਵਾਲਾ?
ਦੋਨੇ ਹੀ ਖਰੀਦੇ ਨੇ।
ਦੋਨੇ ਖਰੀਦ
ਆ ਲੈ, 100 ਦਾ ਦੇ ਦੇ, 50 ਦੇ ਦੇ, 100 ਦਾ ਦੇ ਦੇ।
ਬੱਕਰਾ ਜੀ।
ਉਹੀ 50 ਛੋਟ ਹੋ ਗਈ।
ਲਓ ਜੀ।
ਆ ਲਓ ਜੀ।
ਇਹਦਾ ਮੁਰਦਾ ਕੀ ਲੱਦੇਗਾ ਤੂੰ ਹੁਣ?
ਨਹੀਂ, ਤੂੰ ਵੀ ਗਿਣ ਲਾ, ਆਪਦਾ ਹੱਥ ਦਾ ਮਾਰ ਲਾ, ਆਪਾਂ ਨੂੰ ਤਾਂ ਬਾਰੀ ਹੈ ਤੇਰੇ ਤੇ ਯਾਰ।
ਇਹ ਮੁਰਦਾ ਕੀ ਲੱਦੇਗਾ ਤੇ?
ਲਓ ਜੀ, ਹੋ ਗਿਆ ਸੌਦਾ।
ਪੰਜ ਕਰਨਾ ਆਪਾਂ ਯਾਰ ਇਹਨੂੰ 100 ਹੀ ਕਰ ਜੋੜੀ ਦਾ 50 ਛੱਡ ਤੇ।
ਕਿੰਨੇ ਲਾਦੇ ਦੋਨਾਂ ਤੇ?
ਦੋਨਾਂ ਦੇ ਯਾਰ 11 ਦੇ ਲੈ
ਇਹ ਦੋਨੇ 11,000 ਦੇ ਲਏ ਨੇ ਜੀ। ਆ ਨਾ 11.5 ਦੇ।
11.5 ਦੇ।
ਹਾਂ, ਸਾਡੇ
5500 ਦਾ ਇਹ, 6 ਦੀ ਉਹ।
ਠੀਕ ਆ ਜੀ।
11.5 ਦੇ ਤੇ 400 ਰੁਪਏ ਲਿਖਾਈ ਪੈ ਗਈ ਇਹਨੂੰ।
ਚਲੋ।
12 ਚ ਹੀ ਪੈ ਗਏ।
ਠੀਕ ਆ ਜੀ।
ਲੈ ਪਰਚੀ ਲੈ ਜਾ ਭਾਈ ਇਹਦੀ ਵੀ।
ਲਓ ਜੀ, ਹੋ ਗਿਆ ਸੌਦਾ, ਨਿਬੜ ਗਿਆ।